ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ satkar committee all India ਤੇ ਜਿਹੜੇ ਪਠਾਨਕੋਟ ਤੋਂ ਭਾਈ ਜੋਗਾ ਸਿੰਘ ਜੀ, ਉਹਨਾਂ ਦੇ ਨਾਲ ਦੇ ਸਾਥੀ ਗੁਰਦਾਸਪੁਰ ਤੋਂ ਸਿੰਘ ਭਾਈ ਸੁਖਦੇਵ ਸਿੰਘ ਜੀ ਮਹਾਂਕਾਲ, ਨਿਹੰਗ ਸਿੰਘ ਫੌਜਾਂ, ਉਹ ਵੀ ਆਈਆਂ ਨੇ। ਪਰ ਜਦੋਂ ਅਸੀਂ ਪਠਾਨਕੋਟ ਸ਼ਹਿਰ ਦੇ ਵਿੱਚ ਜਿਹੜਾ ਇਹ ਮਹੱਲਾ ਹੈ ਸਲਾਮਪੁਰ ਦੇ ਵਿੱਚ ਪਹੁੰਚੇ ਹਾਂ, ਰਾਮਪੁਰ ਮਹੱਲੇ ਦੇ ਵਿੱਚ ਪਹੁੰਚੇ ਹਾਂ, ਇਸ ਮਹੱਲੇ ਦੇ ਵਿੱਚ ਜਿਹੜਾ ਭਾਟਰਾ ਬਰਾਦਰੀ ਰਹਿੰਦੀ ਹੈ, ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ ਸੀ। ਪਰ ਜਿਹੜਾ ਇੱਥੇ ਗ੍ਰੰਥੀ ਸੀ ਆ ਮੱਖਣ ਸਿੰਘ, ਭਾਵ ਕਿ ਉਹਨੂੰ ਜਪਜੀ ਸਾਹਿਬ ਨਹੀਂ ਸੀ ਆਉਂਦਾ। ਜਪਜੀ ਸਾਹਿਬ ਵੀ ਉਹ ਸਵੇਰੇ ਨਿਤਨੇਮ ਦੱਸਾਂ ਕੀ ਕਰਦਾ ਸੀ? ਜਪਜੀ ਸਾਹਿਬ ਤੇ ਚੌਪਈ ਸਾਹਿਬ, ਆਨੰਦ ਸਾਹਿਬ ਦੀ ਬਾਣੀ ਵੀ ਨਹੀਂ ਪੜ੍ਹਦਾ। ਤੇ ਮੈਂ ਬੇਨਤੀ ਕਰਦਾ ਹਾਂ ਕਿ ਜਿਹੜੇ ਗੁਰੂ ਸਾਹਿਬ ਦੇ ਅੰਗਾਂ ਦੀ ਉਹਨਾਂ ਨੇ ਬੇਅਦਬੀ ਕੀਤੀ ਹੈ, ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੀ। ਪਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਜੇ ਕੋਈ ਵੀ ਸਖਤ ਫੈਸਲਾ ਨਹੀਂ। ਬੇਅਦਬੀਆਂ ਕਈ ਕਹਿ ਰਹੇ ਨੇ ਸੋਲਾਂ ਤੋਂ ਹੋ ਰਹੀਆਂ ਨੇ, ਪੰਦਰਾਂ ਤੋਂ ਇੱਦਾਂ ਰੌਲਾ ਪਾ ਰਹੇ ਨੇ, ਪਰ ਨਹੀਂ, ਜਦੋਂ ਬੇਅਦਬੀ ਹੁੰਦੀ ਹੈ ਜੀ ਉਦੋਂ ਜਾਂਦੇ ਆ, ਪਹਿਲਾਂ ਕਿਉਂ ਨਹੀਂ ਜਾਂਦੇ? ਸਾਡਾ ਫਰਜ਼ ਬਣਦਾ। ਇੱਥੇ ਇਹਨਾਂ ਨੇ ਇੱਕ ਸਾਲ ਪਹਿਲਾਂ ਤਾਂ ਇੱਥੇ ਬਾਠ ਸਾਹਿਬ ਦੇ ਮੈਨੇਜਰ ਸਾਹਿਬ ਨੂੰ ਐਪਲੀਕੇਸ਼ਨ ਲਿਖਤੀ ਦੇ ਕੇ ਵੀ ਆਏ ਆ, ਪਰ ਉੱਥੋਂ ਨਾ ਮੈਨੇਜਰ ਸਾਹਿਬ ਆਇਆ ਤੇ ਨਾ ਉੱਥੋਂ ਦੇ ਪ੍ਰਚਾਰਕ ਆਏ। ਹੁਣ ਫਿਰ ਤਿੰਨ ਚਾਰ ਦਿਨਾਂ ਤੋਂ ਇਹ ਐਪਲੀਕੇਸ਼ਨ ਦੇ ਕੇ ਆਏ ਸਨ ਤੇ ਪ੍ਰਚਾਰਕਾਂ ਨੇ ਕੋਈ ਵੀ ਇਹਨਾਂ ਦੀ ਗੱਲ ਨਹੀਂ ਸੁਣੀ। ਭਾਵ ਕਿ ਇੱਥੇ ਜਿਹੜੇ ਵੀ ਜਿੰਨੇ ਗੁਰੂ ਗ੍ਰੰਥ ਸਾਹਿਬ ਜੀ ਨੇ, ਇੱਕ ਬੰਨੇ ਤੇ ਕਹਿੰਦੇ ਨੇ ਪ੍ਰਚਾਰਕ ਪਿੰਡਾਂ 'ਚ ਗਏ ਸਨ, ਉਹਨਾਂ ਨੇ ਕੈਮਰੇ ਚੈੱਕ ਕਰਦੇ ਨੇ ਕੋਈ ਮਹਾਰਾਜ ਗ੍ਰੰਥੀ ਕੌਣ ਆ, ਪਰ ਇੱਥੇ ਕੋਈ ਪ੍ਰਚਾਰਕ ਨਹੀਂ ਸ਼੍ਰੋਮਣੀ ਕਮੇਟੀ ਦਾ ਆਇਆ। ਇਹ ਬੜੀ ਦੁਖਦਾਈ ਵਾਲੀ ਗੱਲ ਹੈ। ਪ੍ਰਚਾਰਕਾਂ ਨੂੰ ਬੇਨਤੀ ਹੈ ਕਿ ਆਪਾਂ ਜੇ ਫਰਜ਼ ਨਾ ਨਿਭਾਏ, ਆਪਣੀ ਡਿਊਟੀ ਨਾ ਸਮਝੀ, ਤੇ ਗੁਰੂ ਨੇ ਲੇਖਾ ਤੁਹਾਡੇ ਕੋਲ, ਤੁਸੀਂ ਲੇਖਾ ਆਪ ਖੁਦ ਦੇਣਾ ਪੈਣਾ ਤੁਹਾਨੂੰ, ਕਿਉਂਕਿ ਤੁਸੀਂ ਗੁਰੂ ਦੀ ਸੰਗਤ ਦੀ ਤਨਖਾਹ ਲੈਂਦੇ ਜੇ, ਗੁਰੂ ਦੀ ਗੋਲਕ ਵਿੱਚੋਂ ਪੈਸਾ ਤੁਹਾਨੂੰ ਦਿੱਤਾ ਜਾਂਦਾ, ਤੇ ਅੱਜ ਤੁਸੀਂ ਉਹਨਾਂ ਡਿਊਟੀਆਂ ਤੇ ਨਹੀਂ ਉਤਰ ਰਹੇ। ਅਸੀਂ ਵੀ ਇੱਥੇ ਆਏ ਹਾਂ, ਬਾਠ ਸਾਹਿਬ ਦੇ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਹੈ, ਜੇ ਕੋਈ ਪ੍ਰਚਾਰਕ ਲਾਗੇ ਹੋਇਆ ਤੇ ਘੱਲ ਦੇਵਾਂਗੇ। ਸਾਨੂੰ ਆਇਆਂ ਨੂੰ ਘੱਟੋ ਘੱਟ ਇੱਥੇ ਪੰਜ ਵਜੇ ਤੋਂ ਪਹਿਲਾਂ ਪਹੁੰਚ ਗਏ ਹਾਂ, ਚਾਰ ਵਜੇ ਪਹੁੰਚ ਗਏ ਹੋਵਾਂਗੇ, ਚਾਰ ਵਜੇ ਪਹੁੰਚ ਗਏ ਹਾਂ। ਇਸ ਵੇਲੇ ਮੇਰੇ ਨਾਲ ਛੇ ਵੱਜ ਚੁੱਕੇ ਆ, ਅਜੇ ਤੱਕ ਕੋਈ ਵੀ ਪ੍ਰਚਾਰਕ ਨਹੀਂ ਇੱਥੇ ਆਇਆ। ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਆ ਕਿ ਉਹ ਆਪਣੇ ਦੂਜੇ ਕੰਮ ਛੱਡ ਕੇ ਇੱਥੇ ਪਹੁੰਚ ਗਏ। ਪਰ ਜਿਨ੍ਹਾਂ ਦੀ ਡਿਊਟੀ ਬਣਦੀ ਸੀ, ਨਾ ਮੈਨੇਜਰ ਤੇ ਨਾ ਪ੍ਰਚਾਰਕ ਕੋਈ ਨਹੀਂ ਇੱਥੇ ਆਇਆ। ਇਹ ਬੜੀ ਦੁਖਦਾਈ ਵਾਲੀ ਗੱਲ ਹੈ। ਜਿਨ੍ਹਾਂ ਦੀਆਂ ਡਿਊਟੀਆਂ ਬਣਦੀਆਂ ਨੇ ਉਹ ਇੱਥੇ ਨਹੀਂ ਆ ਰਹੇ। ਗੁਰੂ ਘਰ ਜਿੱਥੇ ਸਤਿਗੁਰਾਂ ਦਾ ਕੋਈ ਸਤਿਕਾਰ ਨਹੀਂ ਹੁੰਦਾ। ਜੇਕਰ ਬੇਨਤੀ ਆ, ਇਹ ਜਿਹੜੀਆਂ ਬੇਅਦਬੀਆਂ ਦੀਆਂ ਘਟਨਾਵਾਂ ਵਾਪਰੀਆਂ ਨੇ, ਇਹ ਤਾਂ ਵਾਪਰੀਆਂ ਨੇ ਕਿ ਇੰਨੇ ਗੁਰੂ ਘਰ ਪਿੰਡਾਂ ਦੇ ਮਹੱਲੇ ਗਲੀਆਂ ਦੇ ਵਿੱਚ ਬਣ ਗਏ ਨੇ ਜਿਹੜੇ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਮੈਂ ਇੱਥੇ ਪੁੱਛਿਆ ਸੀ ਕਿ ਤੁਹਾਨੂੰ ਥਾਣੇ ਕਿੰਨੇ ਆਂਦੇ? ਇੱਕ। ਐਡੇ ਵੱਡੇ ਸ਼ਹਿਰ ਨੂੰ ਥਾਣਾ ਇੱਕ ਤੇ ਗੁਰੂ ਘਰ ਕਿੰਨੇ? ਇਦਾਂ ਹੀ ਗੁਰੂ ਘਰ ਵੀ ਇੱਕ ਹੋਣਾ ਚਾਹੀਦਾ ਜਿੱਥੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਵੇ, ਤੇ ਤਾਂ ਹੀ ਸਤਿਗੁਰਾਂ ਦਾ ਸਤਿਕਾਰ ਵੱਧ ਸਕਦਾ ਜੇ। ਤੇ ਇੱਕ ਹੋਰ ਮੈਂ ਮੀਡੀਆ ਰਾਹੀਂ ਬੇਨਤੀ ਕਰ ਰਿਹਾ ਕਿ ਜਿਹੜੀ ਛਪਾਈ ਹੋ ਰਹੀ ਹੈ ਉਹ ਤੇ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ, ਬੰਦ ਹੋਣੀ ਚਾਹੀਦੀ ਆ। ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਅੰਗੀਠਾ ਸਾਹਿਬ, ਗੋਇੰਦਵਾਲ ਸਾਹਿਬ ਅਗਨ ਭੇਟ ਕੀਤੇ ਜਾ ਰਹੇ ਨੇ, ਅੰਗ ਦੋ ਬਿਰਧ ਹੁੰਦੇ ਨੇ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਯਾਨੀ ਕਿ ਅਗਨ ਭੇਟ ਕਰ ਦਿੰਦੇ ਨੇ, ਉੱਥੇ ਵੀ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਆ। ਸਾਰੀਆਂ ਸੰਪਰਦਾਵਾਂ ਨੂੰ ਮੇਰੀ ਬੇਨਤੀ, ਜਥੇਬੰਦੀਆਂ ਨੂੰ, ਜਿਹੜੇ ਤੇ ਗੁਰੂ ਨਾਨਕ ਨਾਮ ਸਿੱਖ ਹਨ, ਉਹ ਦਾਸ ਦੇ ਨਾਲ ਜਦੋਂ ਵੀ ਆਵਾਜ਼ ਦੇਣਗੇ, ਮੂਹਰੀਆਂ ਜਾ ਕੇ ਉਹਨਾਂ ਦੀਆਂ ਸਾਰੀਆਂ ਕਾਰਵਾਈਆਂ ਸ਼੍ਰੋਮਣੀ ਕਮੇਟੀ ਦੀਆਂ ਬੰਦ ਕਰਾਵਾਂਗੇ। ਇਹ ਮੇਰੀ ਬੇਨਤੀ, ਸਾਥ ਦਿਓ ਬਾਈ। ਭਾਟਰਾ ਬਰਾਦਰੀ ਨੇ ਗੁਰੂ ਘਰ ਬਣਾਇਆ ਸੀ, ਜਿਹੜਾ ਇੱਥੇ ਗ੍ਰੰਥੀ ਹੈ ਮੱਖਣ ਸਿੰਘ, ਉਹ ਨਿਤਨੇਮ ਕਰਦਾ ਸੀ, ਪਰ ਉਹਦੇ ਕੋਲ ਕੋਈ ਵੀ ਜਪਜੀ ਸਾਹਿਬ ਦੀ ਬਾਣੀ ਜਾਂ ਆਪਾਂ ਅਰਦਾਸ ਵੀ ਭਾਵ ਕਿ ਉਹਨੂੰ ਨਹੀਂ ਸੀ ਆਉਂਦੀ। ਮਾਇਆ ਦੀ ਖਾਤਰ ਇਹ ਜਿਹੜੇ ਗ੍ਰੰਥੀ ਜਾਂ ਪਾਠੀ ਬਣ ਕੇ ਪਿੰਡਾਂ ਦੇ ਵਿੱਚ ਡਿਊਟੀਆਂ ਕਰ ਰਹੇ ਨੇ, ਸਭ ਤੋਂ ਪਹਿਲਾਂ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਨਾ ਪਾਪਾਂ ਦੇ ਭਾਗੀ ਬਣੋ। ਪਰ ਇਹਨਾਂ ਦਾ ਜਿਹੜਾ ਟੈਸਟ ਕਿਹਨਾਂ ਨੇ ਲੈਣਾ ਸੀ, ਉਹ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਦੇ ਸੰਸਥਾ ਜਿਹੜੀ ਬਣੀ ਹੈ, ਉਹਨਾਂ ਦੇ ਪ੍ਰਚਾਰਕਾਂ ਨੇ, ਜਿਹੜੀ ਧਰਮ ਪ੍ਰਚਾਰ ਕਮੇਟੀ ਦਾ ਇੱਕ ਵਿੰਗ ਵਾ, ਉਹਨਾਂ ਨੇ ਪ੍ਰਚਾਰਕਾਂ ਨੇ ਕਹਿੰਦੇ ਕਿ ਪਿੰਡਾਂ ਦੇ ਡਿਊਟੀਆਂ ਲੱਗੀਆਂ, ਅੱਗੇ ਪੜਤਾਲ ਕਰਕੇ ਆਓ। ਜਿਹੜੇ ਪ੍ਰਚਾਰਕ ਨੇ ਉਹ ਲਿਫਾਫਾ ਲੈਣ ਵਾਸਤੇ ਪਿੰਡਾਂ ਦੇ ਵਿੱਚ ਜਾਂਦੇ ਹੋਣਗੇ ਜਿੱਥੇ ਕੋਈ ਵੱਡੀ ਸਭਾ ਲੱਗਦੀ ਹੋਵੇਗੀ, ਪਰ ਇਹਨਾਂ ਗੁਰੂ ਘਰਾਂ ਦੇ ਵਿੱਚ ਕਦੀ ਨਹੀਂ ਉਹ ਆਏ ਹੋਣਗੇ। ਕੋਈ ਕੈਮਰਾ ਨਹੀਂ ਇੱਥੇ, ਪਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਜਿਹੜੇ ਅੰਗ ਸਨ ਵਾ, ਉਹ ਇੰਨੇ ਮਹਾਰਾਜ ਸੱਚੇ ਪਾਤਸ਼ਾਹ ਦੇ ਜ਼ਖਮੀ ਕੀਤੇ ਇਹਨਾਂ ਲੋਕਾਂ ਨੇ, ਇਸ ਗ੍ਰੰਥੀ ਨੇ ਜਾਂ ਇਹਨਾਂ ਤੋਂ ਪਹਿਲਾਂ ਗ੍ਰੰਥੀ ਕੋਈ ਰਿਹਾ ਹੋਊਗਾ ਉਹਨੇ, ਉਹ ਦੱਸਣ ਤੋਂ ਸੰਗਤ ਜੀ ਬਾਹਰੀ ਜੇ। ਪਰ ਅਸੀਂ ਜਿਹੜੇ ਜਿੰਨੇ ਵੀ ਸਿੰਘ ਹਨ, ਕਿਉਂਕਿ ਪਠਾਨਕੋਟ ਤੇ ਅੰਮ੍ਰਿਤਸਰ ਬਹੁਤ ਦੂਰ ਹੈ, ਜੇ ਉੱਥੋਂ ਚੱਲ ਕੇ ਇੱਥੇ ਆ ਸਕਦੇ ਆ ਤੇ ਜਿਹੜੇ ਇੱਧਰ ਦੇ ਪ੍ਰਚਾਰਕ ਨੇ, ਕਿਉਂਕਿ ਵੇਖੋ ਹੁਣ ਜੇ ਪ੍ਰਸ਼ਾਸਨ ਦੇ ਉੱਤੇ ਡੀਜੀਪੀ ਨੇ ਸਕੰਜਾ ਕੱਸਿਆ, ਸਖਤੀ ਵਰਤੀ ਆ ਤੇ ਸਾਰੇ ਕੰਮ ਹੋ ਰਹੇ ਨੇ, ਤੇ ਜੇ ਉੱਥੋਂ ਦੇ ਪ੍ਰਚਾਰਕ ਜਿਹੜੇ ਸਕੱਤਰ ਨੇ, ਜੇ ਉਹ ਪ੍ਰਚਾਰਕਾਂ ਦੇ ਸਖਤੀ ਵਰਤਣ ਤੇ ਪਿੰਡਾਂ ਦੇ ਵਿੱਚ ਪ੍ਰਚਾਰਕ ਭੇਜ ਕੇ ਕਿੱਥੇ ਕਿੱਥੇ ਗੁਰੂ ਗ੍ਰੰਥ ਸਾਹਿਬ ਜੀ ਹਨ, ਕਿਵੇਂ ਮਹਾਰਾਜ ਜੀ ਹਾਲਤ 'ਚ ਨੇ। ਇਹਨਾਂ ਨੇ ਕੁਝ ਚਿਰ ਪਹਿਲਾਂ ਦੱਸਣ ਦੇ ਮੁਤਾਬਕ ਕਿ ਭਾਈ ਇੱਥੇ ਜਿਹੜਾ ਸਤਨਾਮ ਸਿੰਘ ਜੀ ਮੈਨੇਜਰ ਸਾਹਿਬ ਰਹਿ ਕੇ ਗਏ ਨੇ, ਉਹਨਾਂ ਨੂੰ ਇੱਕ ਸਾਲ ਪਹਿਲਾਂ ਐਪਲੀਕੇਸ਼ਨ ਦੇ ਕੇ ਆਏ ਸਨ, ਪਰ ਉਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਹੁਣ ਵੀ ਤਿੰਨ ਚਾਰ ਦਿਨ ਤੋਂ ਪਹਿਲਾਂ ਕਾਰਵਾਈ ਲਿਖਤੀ ਰਿਟਰਨ ਬਾੜ ਸਾਹਿਬ ਗੁਰਦੁਆਰਾ ਦੇ ਕੇ ਆਏ ਨੇ, ਉਹਨਾਂ ਨੇ ਕੋਈ ਵੀ ਇੱਥੇ ਆਣ ਕੇ ਪ੍ਰਚਾਰਕਾਂ ਨੇ ਮਹਾਰਾਜ ਵੱਲ ਨਹੀਂ ਵੇਖਿਆ। ਜਦੋਂ ਸਾਨੂੰ ਪਤਾ ਲੱਗਾ, ਅਸੀਂ ਜੋਗਾ ਸਿੰਘ ਨੂੰ ਉਸੇ ਵੇਲੇ ਫੋਨ ਤੇ ਦੱਸਿਆ, ਇਹ ਆਣ ਕੇ ਇਹਨਾਂ ਨੇ ਦਰਸ਼ਨ ਕੀਤੇ ਤੇ ਦੱਸਿਆ ਕਿ ਭਾਈ ਸਾਹਿਬ ਜੀ ਸਤਿਗੁਰਾਂ ਦਾ ਬਹੁਤ ਜ਼ਿਆਦੀ ਯਾਨੀ ਕਿ ਬੇਅਦਬੀ ਹੋ ਰਹੀ ਹੈ, ਤੇ ਅਸੀਂ ਅੱਜ ਆਏ ਹਾਂ ਤੇ ਹੁਣ ਸਤਿਗੁਰਾਂ ਨੂੰ ਹੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਨ, ਤਿੰਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਹੁਤ ਜ਼ਿਆਦਾ ਜ਼ਖਮੀ ਦੱਸਣ ਤੋਂ ਬਾਹਰੀ ਨੇ, ਤੇ ਉਹ ਅੱਜ ਗੁਰਦੁਆਰਾ ਬਾੜ ਸਾਹਿਬ ਵਿਖੇ ਸੁਭਾਏਮਾਨ ਕਰ ਦੇਣਗੇ ਆ। ਪਰ ਮੇਰੀ ਬੇਨਤੀ ਆ, ਜਿਹੜੇ ਇਸ ਵੇਲੇ ਜਥੇਦਾਰ ਨੇ, ਅਸੀਂ ਸਤਿਕਾਰ ਕਰਾਂਗੇ, ਪਰ ਜੇ ਸਤਿਗੁਰਾਂ ਦਾ ਸਤਿਕਾਰ ਕਰਾਉਣਗੇ। ਜੇ ਉਹਨਾਂ ਨੇ ਸਤਿਗੁਰਾਂ ਦੇ ਸਤਿਕਾਰ ਵਾਸਤੇ ਕੋਈ ਫੈਸਲਾ ਨਾ ਲਿਆ ਤੇ ਫਿਰ ਜਿੱਦਾਂ ਪਹਿਲਾਂ ਦੇ ਲੋਕਾਂ ਨੇ ਫੈਸਲਾ ਲਿਆ ਲੋਕਾਂ ਨੇ, ਇਦਾਂ ਇਹਦੇ ਤੇ ਲੋਕਾਂ ਨੇ ਫੈਸਲਾ ਲੈਣਾ ਵਾ। ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਸਿੰਘਾਂ ਵੱਲੋਂ ਕਿ ਜੇ ਤੁਹਾਨੂੰ ਕੋਈ ਸੇਵਾ ਦਾ ਮੌਕਾ ਭਾਵੇਂ ਸ਼੍ਰੋਮਣੀ ਕਮੇਟੀ ਨੇ ਦਿੱਤਾ, ਭਾਵੇਂ ਅਕਾਲੀ ਦਲ ਨੇ ਦਿੱਤਾ, ਪਰ ਸਤਿਗੁਰਾਂ ਵਾਸਤੇ ਕੁਝ ਨਾ ਕੁਝ ਕਰ ਜੋ। ਜਦੋਂ ਬੇਅਦਬੀ ਹੁੰਦੀ ਹੈ ਅਸੀਂ ਆ ਜਾਂਦੇ ਹਾਂ, ਕਹਿੰਦੇ ਪ੍ਰਸ਼ਾਸਨ ਕਾਰਵਾਈ ਕਰੇ। ਇਹ ਬੇਅਦਬੀ ਹੋਣ ਤੋਂ ਪਹਿਲਾਂ ਕਿਉਂ ਨਹੀਂ ਤੁਸੀਂ ਪ੍ਰਚਾਰਕ ਭੇਜ ਰਹੇ ਉੱਥੇ? ਜੇਕਰ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਰਹੀਆਂ ਤੇ ਸਿੱਖ ਕੌਮ ਦਾ ਸਿਰ ਨੀਵਾਂ ਹੋਣਾ ਜੇ। ਸਾਨੂੰ ਸਾਰੀਆਂ ਸੰਪਰਦਾਵਾਂ ਨੂੰ ਫੈਸਲਾ ਲੈ ਲੈਣਾ ਚਾਹੀਦਾ। ਸਰਬੱਤ ਖਾਲਸਾ ਭਾਵੇਂ ਨਾ ਸੱਦਿਓ, ਸਰਬੱਤ ਖਾਲਸੇ ਤੇ ਸੱਦ ਕੇ ਵੇਖ ਲਿਆ, ਜਥੇਦਾਰ ਬਣਾ ਕੇ ਵੇਖ ਲਏ, ਪਰ ਹੁਣ ਇੱਕ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਸੱਦੋ ਜ਼ਰੂਰ, ਪਰ ਉੱਥੇ ਸਖਤ ਫੈਸਲਾ ਲਾਇਆ ਜਾਵੇ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਹੋ ਰਹੀ ਹੈ ਉਹਨਾਂ ਤੇ ਤੁਰੰਤ ਜਿਹੜੀ ਪਾਬੰਦੀ ਲਾਈ ਜਾਣੀ ਚਾਹੀਦੀ ਹੈ। ਭਾਈ ਗੁਰਨਾਮ ਸਿੰਘ ਨੇ ਗੱਲ ਦੱਸੀ ਸੀ ਕਿ ਅੰਗ ਦੋ ਬਿਰਧ ਨੇ ਤੇ ਗੋਇੰਦਵਾਲ ਸਾਹਿਬ ਉਹ ਅਗਨ ਭੇਟ ਕਰ ਦਿੰਦੇ ਨੇ। ਅਸੀਂ ਉਹ ਵੀ ਸ਼੍ਰੋਮਣੀ ਕਮੇਟੀ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਉੱਥੇ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਅੰਗੀਠਾ ਸਾਹਿਬ ਬਣਿਆ, ਉੱਥੇ ਕੋਈ ਵੀਡੀਓਗ੍ਰਾਫੀ ਨਹੀਂ ਕੀਤੀ ਜਾ ਰਹੀ, ਉੱਥੇ ਕੋਈ ਵੀ ਸਤਿਗੁਰਾਂ ਦਾ ਇਹ ਨਹੀਂ ਕਿ ਦੋ ਅੰਗ ਆ ਬਿਰਧ ਤੇ ਉਹਨੂੰ ਬਦਲ ਦਈਏ। ਪਰ ਇਹ ਵੀ ਬੜੀ ਦੁਖਦਾਈ ਹੈ ਕਿ ਜਿਹੜੇ ਉੱਥੇ ਸਤਿਗੁਰੂ ਅ- ਅਗਨ ਭੇਟ ਕਰੀ ਜਾ ਰਹੇ ਨੇ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰ ਹੈ। ਤੇ ਜਿਹੜੀ ਛ- ਛਪਾਈ ਕਰ ਰਹੀ ਹੈ ਸ਼੍ਰੋਮਣੀ ਕਮੇਟੀ, ਇਹ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਮਰਜ਼ੀ ਦਿਨ ਰੱਖ ਲਓ, ਮੂਹਰੇ ਹੋ ਕੇ ਤੁਰਾਂਗੇ, ਪਿੱਛੇ ਨਹੀਂ ਹਟਾਂਗੇ। ਤੇ ਇਹ ਜਿਹੜੀ ਸ਼੍ਰੋਮਣੀ ਕਮੇਟੀ ਛਪਾਈ ਕਰ ਰਹੀ ਆ, ਉਹ ਤੇ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਆ। ਫਿਰ ਸਤਿਗੁਰਾਂ ਦਾ ਸਤਿਕਾਰ ਹੋਰ ਵੱਧ ਸਕਦਾ ਹੈ, ਨਹੀਂ ਤੇ ਸਤਿਕਾਰ ਨਹੀਂ ਜੇ ਵਧਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਕੀ ਕਾਰਵਾਈ ਹੈ ਹੁਣ?
ਅੱਜ ਵੇਖੋ ਜੀ, ਪ੍ਰਸ਼ਾਸਨ ਆਇਆ ਤੇ ਹੁਣ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਗੁਰਦੁਆਰਾ ਬਾਠ ਸਾਹਿਬ ਜਿਹੜਾ ਜਿੱਥੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਹੈ, ਉੱਥੇ ਸੁਭਾਏਮਾਨ ਕਰਨ ਲੱਗੇ ਆ। ਜੋ ਪ੍ਰਚਾਰਕ ਇਹਨਾਂ ਦੇ ਉੱਪਰ ਕਾਰਵਾਈ, ਅਸੀਂ ਤੇ ਪ੍ਰਸ਼ਾਸਨ ਨੂੰ ਕਿਹਾ ਕਿ ਇਹ ਜਿੰਨੇ ਵੀ ਗੁਰਦੁਆਰੇ ਦੇ ਪ੍ਰਬੰਧਕ ਨੇ ਤੇ ਗ੍ਰੰਥੀ ਆ, ਉਹਨੂੰ ਤੇ ਹੁਣ ਜਪਜੀ ਸਾਹਿਬ ਅਸੀਂ ਨਿਤਨੇਮ ਕੀ ਕਰਨਾ, ਸਵੇਰੇ ਆਂਦਾ ਜਪਜੀ ਸਾਹਿਬ ਤੇ ਚੌਪਈ ਸਾਹਿਬ। ਇਹ ਆ ਪਹਿਲੀ ਵਾਰ ਸੁਣਿਆ ਸੀ, ਇਹ ਸੁਣਿਆ ਸੀ ਕਿ ਜਪਜੀ ਸਾਹਿਬ ਦਾ ਪਾਠ ਕਰਕੇ ਛੇ ਪੌੜੀਆਂ, ਛੇ ਪੌੜੀਆਂ ਨਿਤਨੇਮ 'ਚ ਨਹੀਂ ਆਉਂਦੀਆਂ, ਸੰਪੂਰਨ ਬਾਣੀ ਪੜ੍ਹਨੀ, ਪਰ ਇਹਨੂੰ ਨਾ ਅਰਦਾਸ ਆਉਂਦੀ ਹੈ। ਤੇ ਆਉਂਦਾ ਕਿੰਨੇ ਵਜੇ ਆ ਗੁਰੂ ਘਰ ਵਿੱਚ ਪ੍ਰਕਾਸ਼ ਕਰਨ ਵਾਸਤੇ? ਸਾਢੇ ਛੇ ਸੱਤ ਵਜੇ ਆਂਦਾ। ਦੂਰੋਂ ਆਉਂਦਾ, ਮੈਂ ਦੂਰੋਂ ਕਿੱਡੀ ਕੁ ਦੂਰੋਂ ਆਉਂਦਾ, ਪਠਾਨਕੋਟ ਚੋਂ ਹੀ ਆ। ਭਾਵ ਕਿ ਕੋਈ ਉਹਨੂੰ ਵਿਚਾਰੇ ਨੂੰ ਮਰਜ਼ਾਦਾ ਬਾਰੇ ਨਹੀਂ ਪਤਾ, ਕੋਈ ਇੱਕ ਟਾਈਮ ਪਾਸ ਕਰਨ ਵਾਲੀ ਗੱਲ ਵਾ। ਤੇ ਇੱਥੇ ਜਿਹੜੇ ਆ ਕੋਈ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਅੰਮ੍ਰਿਤਧਾਰੀ ਨਹੀਂ, ਨਾ ਉਹਨਾਂ ਨੂੰ ਪਤਾ ਹੀ ਹੈ ਤੇ ਨਾ ਸਤਿਗੁਰਾਂ ਬਾਰੇ ਪਤਾ ਹੈ। ਅਸੀਂ ਪ੍ਰਸ਼ਾਸਨ ਦਾ ਧਿਆਨ ਧੰਨਵਾਦ ਕਰ ਰਹੇ, ਜਿਹੜੇ ਤੁਰੰਤ ਫੋਨ ਕਰਦੇ ਆ ਸਾਰੀ ਬਣਦੀ ਡਿਊਟੀ ਤੇ ਘਰ ਦੇ ਕੰਮ ਛੱਡ ਕੇ ਪਹੁੰਚ ਜਾਂਦੇ ਨੇ। ਪਰ ਅਸੀਂ ਜਿਹੜੇ ਪ੍ਰਚਾਰਕ ਨੇ, ਜਿਨ੍ਹਾਂ ਦੀਆਂ ਡਿਊਟੀਆਂ ਬਣਦੀਆਂ ਨੇ, ਉਹ ਇਸ ਵੇਲੇ ਮਰਜ਼ਾਦਾ ਤੋਂ ਬਹੁਤ ਪਿਛਾਂਹ ਜਾ ਰਹੇ ਨੇ। ਉਹਨਾਂ ਨੂੰ ਕਲਗੀਧਰ ਪਾਤਸ਼ਾਹ ਨੇ ਪੁੱਛਣਾ ਤੁਸੀਂ ਕੀ ਕਰਕੇ ਆਏ ਜੇ।
ਕੇਵਲ ਲਿਫਾਫਾ ਲੈਣ ਵਾਸਤੇ ਬਣੇ ਨਹੀਂ, ਪ੍ਰਚਾਰ ਕਰਨ ਵਾਸਤੇ ਨਹੀਂ ਬਣੇ, ਸਤਿਗੁਰਾਂ ਦੇ ਸਤਿਕਾਰ ਵਾਸਤੇ ਬਣੇ ਨੇ। ਤੇ ਉਹ ਇੱਕ ਡਿਊਟੀ ਹੋਰ ਬਣਦੀ ਹੈ ਕਿ ਜਿਹੜੇ ਇੱਥੋਂ ਦੇ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ, ਉਹਦੀ ਡਿਊਟੀ ਬਣਦੀ ਆ। ਉਹ ਪਰ ਬਾਦਲ ਦੀਆਂ ਸਾਖਾਂ ਨੂੰ ਬਚਾਉਣ ਵਾਸਤੇ ਉਧਰ ਲੱਗੇ ਹੋਏ ਨੇ ਵੋਟਾਂ ਦੀ ਖਾਤਰ, ਪਰ ਉਹ ਇੱਧਰ ਧਿਆਨ ਨਹੀਂ ਦੇ ਰਹੇ, ਜਿਹਦੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਥਾਂ ਥਾਂ ਤੇ ਨਿਰਾਦਰ ਹੋ ਰਿਹਾ। ਇਹ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਹਨ, ਇਹ ਜਵਾਹਰ ਸਿੰਘ ਤੇ ਕਿਰਪਾਲ ਸਿੰਘ ਜੀ ਉਹਨਾਂ ਦੀ ਪ੍ਰੈਸ ਵੱਲੋਂ ਛਪੇ ਹਨ। ਭਾਵ ਕਿ ਫਿਰ ਵੀ ਕੋਈ ਪ੍ਰਚਾਰਕ ਇੱਥੇ ਨਹੀਂ ਆਇਆ। ਮੈਂ ਬੇਨਤੀ ਕਰਦਾ ਪ੍ਰਚਾਰਕੋ, ਉਹ ਗੁਰੂ ਦਾ ਦਿੱਤਾ ਤੇ ਗੁਰੂ ਦੀ ਸੰਗਤ ਦਾ ਤੁਸੀਂ ਤਨਖਾਹਾਂ ਲੈ ਰਹੇ ਜੇ, ਪਰ ਜਿਹੜੇ ਤੁਹਾਡੇ ਫਰਜ਼ ਤੁਸੀਂ ਜੇ ਨਾ ਨਿਭਾਏ ਤੇ ਬਾਜਾਂ ਵਾਲੇ ਤੁਹਾਨੂੰ ਜ਼ਰੂਰ ਪੁੱਛਣਾ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।